ਇੱਥੇ ਆ ਜਾਓ ਭੈਣ, ਸਾਡੇ ਫੀਮੇਲ ਵਲੰਟੀਅਰ ਨੂੰ ਬੁਲਾ ਲਓ। ਵੀਰ ਜੀ, ਤੁਸੀਂ ਪਰੇ ਹੋ ਜਾਓ। ਐਡਵੋਕੇਟ ਸਾਹਿਬ, ਤੁਸੀਂ ਦੋ ਮਿੰਟ ਪਰੇ ਹੋ ਜਾਓ, ਤੋਂ ਤੋਂ ਡਰਦੇ ਨੇ।
ਬਾਕੀ ਚਲੋ
ਬਾਕੀ ਸਾਰੇ ਬੰਦੇ ਪਿੱਛੇ ਹੋ ਜਾਓ।
ਮਾਤਾ ਜੀ, ਮੈਂ ਐਸਐਚਓ ਸਿਟੀ ਰੋਪੜ ਤੋਂ ਆਇਆ, ਸਿਟੀ ਥਾਣੇ ਦਾ ਐਸਐਚਓ। ਇਹ ਮੇਰੇ ਨਾਲ ਲੇਡੀ ਕਾਂਸਟੇਬਲ ਹੈ। ਤੁਹਾਡੀ ਜਿਹੜੀ ਬੇਟੀ ਹੈ ਦੀਪ ਸ਼ਿਖਾ, ਉਹਨੇ ਇੱਕ ਕੰਪਲੇਂਟ ਮੂਵ ਕੀਤੀ ਹੈ ਕਿ ਤੁਹਾਨੂੰ ਤੁਸੀਂ ਪਰੇਸ਼ਾਨ ਹੋ, ਤੁਹਾਨੂੰ ਕੁੱਟਿਆ ਮਾਰਿਆ ਜਾ ਰਿਹਾ ਜਾਂ ਤੁਹਾਨੂੰ ਤੁਹਾਡੇ ਨਾਲ ਮਾੜਾ ਵਿਵਹਾਰ ਕੀਤਾ ਜਾ ਰਿਹਾ। ਇਹਦੇ ਬਾਰੇ ਅਸੀਂ ਸਾਨੂੰ ਐਸਡੀਐਮ ਸਾਹਿਬ ਵੱਲੋਂ ਤੁਹਾਨੂੰ ਜਿਹੜਾ ਮੈਡੀਕਲ ਕਰਾ ਕੇ ਉਹਨਾਂ ਦੇ ਕੋਲ ਅਸੀਂ ਤੁਹਾਨੂੰ ਪੇਸ਼ ਕਰਨਾ, ਅਸੀਂ ਤੁਹਾਨੂੰ ਲੈਣ ਆਏ। ਚੱਲੀਏ ਆਪਾਂ?
ਤੁਹਾਨੂੰ ਕੁੱਟਿਆ ਮਾਰਿਆ ਜਾਂਦਾ ਨਾ ਮਾਂ? ਤੁਹਾਨੂੰ ਕੁੱਟਿਆ ਮਾਰਿਆ ਜਾਂਦਾ ਵਾ ਨਾ? ਆਈਪੈਡ ਕਿੱਥੇ ਆ?
ਤੁਸੀਂ ਸਾਡੇ ਨਾਲ ਚੱਲ ਪਓ, ਆਪਾਂ ਤੁਹਾਨੂੰ ਡਾਕਟਰ ਕੋਲ ਲੈ ਚੱਲੀਏ।
ਆ ਦੇਖੋ ਮਾਤਾ ਜੀ, ਤੁਹਾਡੀਆਂ ਇਹ ਵੀਡੀਓ ਆ ਸਾਰੀਆਂ ਜਿਹਦੇ ਵਿੱਚ ਤੁਹਾਨੂੰ ਕੁੱਟਿਆ ਜਾ ਰਿਹਾ। ਦੇਖੋ ਕਿੱਦਾਂ, ਦੇਖੋ।
ਚਲੋ ਆਪਾਂ ਇਹਨਾਂ ਨੂੰ
ਨਹੀਂ, ਥੋੜਾ ਜਿਹਾ ਇਹਨਾਂ ਦੇ ਮਾਈਂਡ 'ਚ ਆ ਜਾਵੇ ਗੱਲ ਵੀ
ਤੁਸੀਂ ਦੀ- ਦੀਪ ਸ਼ਿਖਾ ਨੂੰ ਤਾਂ ਜਾਣਦੇ ਹੋ ਨਾ, ਤੁਹਾਡੀ ਬੇਟੀ ਜਿਹੜੀ ਉਹ ਇੱਥੇ ਉਹ ਵੀ ਆਉਣ ਤੋਂ ਡਰਦੀ ਸੀ, ਉਹਨੇ ਸਾਨੂੰ ਭੇਜਿਆ।
ਤੁਹਾਡੀ ਡਾਟਰ
ਤੁਸੀਂ ਗੱਲ ਸਮਝੇ ਸਾਡੀ? ਤੁਹਾਡੀ ਜਿਹੜੀ ਤੁਹਾਡੀ ਜਿਹੜੀ ਬੇਟੀ ਹੈ ਦੀਪ ਸ਼ਿਖਾ ਤੇ ਉਹ ਉਹ ਤੇ ਬਿਮਲ ਮਹਿਤਾ, ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਹੈ ਵੀ ਉਹ ਉਹਨੂੰ ਬੰਦੀ ਬਣਾ ਕੇ ਘਰ 'ਚ ਰੱਖਿਆ ਹੋਇਆ ਤੇ ਅਸੀਂ ਤੁਹਾਨੂੰ ਲੈਣ ਆਏ ਹਾਂ।
ਬਿਮਲ ਮਹਿਤਾ ਨੇ ਤੇ ਜਵਾਈ ਤੁਸੀਂ ਘਬਰਾਓ ਨਾ ਮਾਂ, ਅਸੀਂ ਤੁਹਾਡੇ ਪੁੱਤ ਆ, ਤੁਹਾਡੇ ਭਲੇ ਲਈ ਆਏ ਆ ਅਸੀਂ।
ਡੀਐਸਪੀ ਸਾਹਿਬ ਆ ਗਏ।
ਮਾੜਾ ਸਾਈਡ ਹੋ ਜਾਓ ਵੀਰੇ, ਬਾਕੀ ਸਾਰੇ ਵਲੰਟੀਅਰ ਮਾੜਾ ਹੋ ਜਾਓ ਪਿੱਛੇ ਨੂੰ।
ਬਾਈ ਜੀ,
ਸਤਿ ਸ਼੍ਰੀ ਅਕਾਲ ਮਾਤਾ।
ਇਹ ਮਾਤਾ ਜੀ ਹੈ, ਇਹਨਾਂ ਬਾਰੇ ਇਹਨਾਂ ਦੀ ਬੇਟੀ ਜਿਹੜੀ ਹੈ ਦੀਪ ਸ਼ਿਖਾ, ਉਹਨੇ ਐਪਲੀਕੇਸ਼ਨ ਮੂਵ
ਹਾਂ,
ਹਾਂਜੀ ਹਾਂਜੀ।
ਕੀਤੀ ਸੀ।
ਠੀਕ ਹੈ,
ਅਸੀਂ ਐਸਡੀਐਮ ਸਾਹਿਬ ਕੋਲ ਐਪਲੀਕੇਸ਼ਨ ਮੂਵ ਕੀਤੀ ਸੀ। ਉਹਨੇ ਐਲੀਗੇਸ਼ਨ ਇਹ ਲਾਇਆ ਕਿ ਇਹਨੂੰ ਘਰ 'ਚ ਜਿਹੜਾ ਗੈਰ ਕਾਨੂੰਨੀ ਤੌਰ ਤੇ ਰੱਖਿਆ ਜਾਂਦਾ ਔਰ ਪਰੇਸ਼ਾਨ ਕੀਤਾ ਜਾ ਰਿਹਾ। ਅਸੀਂ ਇਹਨੂੰ ਫਿਰ ਉਹ ਐਸਡੀਐਮ ਸਾਹਿਬ ਨੇ ਆਰਡਰ ਕੀਤੇ ਸੀ ਤੇ ਇਹਨੂੰ ਫਿਰ ਹਸਪੀਟਲ ਲੈ ਕੇ ਜਾਣਾ।
ਠੀਕ ਹੈ,
ਅਗਲੀ ਫਿਰ ਇਹਨਾਂ ਜੋ ਇਹ ਕਹਿਣਗੇ ਉਹਦੇ ਮੁਤਾਬਕ। ਹਜੇ ਉਹਦੀ ਸਥਿਤੀ ਠੀਕ ਨਹੀਂ।
ਠੀਕ ਹੈ।
ਇਹ ਡੀਐਸਪੀ ਸਾਹਿਬ ਹੈ ਸਾਡੇ ਮਾਤਾ ਜੀ, ਸਬ ਡਿਵੀਜ਼ਨ ਦੇ ਨਾ ਡੀਐਸਪੀ ਸਾਹਿਬ।
ਮਾਤਾ ਜੀ, ਥੋੜੀ ਪਹਿਲਾਂ ਤੁਹਾਨੂੰ ਮੈਡੀਕਲ ਜਿਹੜਾ ਹਸਪਤਾਲ ਲੈ ਕੇ ਤੁਹਾਡਾ ਮੈਡੀਕਲ ਫੈਸਿਲਿਟੀ ਦਵਾਉਣੇ ਆ, ਸਟੇਬਲ ਹੋ ਪਹਿਲਾਂ। ਠੀਕ ਹੈ ਮਾਤਾ ਜੀ?
ਚਲਿਏ ਮਾਤਾ ਜੀ, ਚਲਿਏ ਜੀ।
ਹਸਪਤਾਲ ਤੁਹਾਨੂੰ ਦਵਾਈ ਦਵਾਉਣੇ ਆ, ਚਲੀਏ ਆਪਾਂ ਹਸਪਤਾਲ।
ਘਬਰਾਓ ਨਾ ਮਾਤਾ ਜੀ, ਤੁਹਾਡੇ ਭਲੇ ਲਈ ਆਏ ਹਾਂ ਅਸੀਂ।
ਮਾਤਾ ਜੀ, ਪਾਣੀ ਪੀਓਗੇ? ਪਾਣੀ ਪੀਓਗੇ ਜੀ? ਹਾਂਜੀ, ਚਾਹ ਪੀਣੀ ਹੈ? ਚਾਹ ਪੀ ਕੇ ਠੀਕ ਹੈ, ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਾਹ ਪੀ ਲਓ।
ਆਜੋ, ਆਪਾਂ ਕਰ ਲੈਂਦੇ ਹਾਂ ਰੈਸਕਿਊ।
ਕੁੜੀ ਆਪਣੀ
ਹਾਂਜੀ, ਲੈ ਕੇ ਚਲੋ।
ਹਾਂਜੀ ਸਰ, ਹਾਂਜੀ।
ਇਹਨਾਂ ਦੀ ਚੁੰਨੀ ਲਿਆ ਕੇ ਦਿਓ ਜੀ।
ਹਾਂਜੀ।
ਮਾਤਾ ਜੀ, ਚੁੰਨੀ ਦਿਓ। ਚੁੰਨੀ ਹੈਗੀ ਤੇ ਚੁੰਨੀ ਦਿਓ ਜੀ ਇੱਥੋਂ ਇੱਕ ਫੜੋ ਜਾ ਕੇ।
ਇਹਨਾਂ ਤੋਂ ਮੰਗਾਓ, ਇਹਨਾਂ ਤੋਂ ਚੁੰਨੀ ਦੋ ਦੁਬਾਰਾ ਵੀ ਮੰਗਾਓ।
ਅੱਛਾ, ਕੋਈ ਨਹੀਂ, ਦੁਪੱਟਾ ਲੈ ਲਈਏ।
ਇੱਦਾਂ ਚੱਕ ਲੈਂਦੇ ਹਾਂ। ਹਾਂ, ਦੁਪੱਟਾ ਲੈ, ਇੱਕ ਮਿੰਟ।
ਕੋਈ ਨਹੀਂ ਮਾਤਾ ਜੀ, ਕੋਈ ਨਹੀਂ, ਦਵਾਈ ਦਵਾਵਾਂਗੇ ਤੁਹਾਨੂੰ, ਠੀਕ ਹੋ ਜਾਏਗਾ।
ਘਬਰਾਉਣਾ ਨਹੀਂ ਮਾਂ, ਅਸੀਂ ਤੁਹਾਡੇ ਕੋਲ ਆਏ ਆ। ਸਾਨੂੰ ਦੀਪ ਭੈਣ ਨੇ ਕਿਹਾ ਸੀ, ਸ਼ਿਖਾ ਭੈਣ ਨੇ।
ਉਹ ਨਾ।
ਆਜੋ ਭੈਣ, ਅੱਗੇ ਆਓ। ਇਹ ਨਰਸਿੰਗ ਸਟਾਫ ਆ ਸਾਡਾ ਨਾਲ। ਆਓ ਅੱਗੇ, ਚੁੰਨੀ ਦੇ ਕੇ ਨਾਲ ਤੁਸੀਂ ਰੈਸਕਿਊ ਕਰਾਓ ਭੈਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਸੁਸਾਇਟੀ ਤੋਂ ਅੱਜ ਪਹੁੰਚੇ ਹਾਂ ਰੋਪੜ। ਰੋਪੜ ਸ਼ਹਿਰ ਦੇ ਵਿੱਚ ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਪਹੁੰਚੇ ਹਾਂ, ਚਾਰ ਸੌ ਅਠੱਤਰ ਨੰਬਰ ਕੋਠੀ 'ਚ। ਇੱਥੇ ਇੱਕ ਮਾਂ ਜਿਹੜੀ ਲੈਕਚਰਰ ਰਿਟਾਇਰ ਹੋਈ ਹੋਈ ਆ, ਉਹਨੂੰ ਰੈਸਕਿਊ ਕਰਨ ਲਈ ਆਏ ਹਾਂ। ਸਾਨੂੰ ਬਹੁਤ ਸਾਰੀਆਂ ਵੀਡੀਓ ਮਿਲੀਆਂ ਸੀ ਜਿਹਦੇ ਵਿੱਚ ਮਾਤਾ ਜੀ ਨੂੰ ਬਹੁਤ ਸਾਰੇ ਅਲੱਗ-ਅਲੱਗ ਤਰੀਕਿਆਂ ਨਾਲ ਪ੍ਰਤਾੜਿਤ ਕੀਤਾ ਜਾਂਦਾ, ਕੁੱਟਿਆ ਮਾਰਿਆ ਜਾਂਦਾ ਸੀ, ਬਾਲ ਪੱਟੇ ਜਾ ਰਹੇ ਸੀ। ਪਤਾ ਨਹੀਂ ਇਸ ਮਾਂ ਦੀ ਕਿੰਨੀ ਕੁ ਤਕੜੀ ਜਾਨ ਆ ਵੀ ਜਿਹੜੀ ਇੰਨੀ ਕੁੱਟ ਖਾ ਰਹੀ ਹੈ। ਦੇਖ ਕੇ ਆਪਣੇ ਆਪ ਨੂੰ ਸ਼ਰਮ ਆਉਂਦੀ ਸੀ ਵੀ ਅਸੀਂ ਵੀ ਇਸ ਸੁਸਾਇਟੀ ਦਾ ਹਿੱਸਾ। ਇਹਨਾਂ ਦੇ ਬੇਟਾ ਐਡਵੋਕੇਟ ਨੇ ਅੰਕੁਰ ਅਹ, ਜਿਹੜੇ ਹੈਗੇ ਨੇ ਵਰਮਾ ਜੀ, ਇਹਨਾਂ ਦੇ ਨੂੰਹ ਆ ਜਿਹੜੇ ਉਹ ਬਹੁਤ ਜ਼ਿਆਦਾ ਕੁੱਟ ਰਹੇ, ਪੋਤਰਾ ਬਹੁਤ ਜ਼ਿਆਦਾ ਕੁੱਟ ਰਿਹਾ, ਤਿੰਨੋਂ ਮੈਂਬਰ ਕੁੱਟ ਰਹੇ ਨੇ। ਤੇ ਵੀਡੀਓ ਕੈਮਰਾ ਇਹਨਾਂ ਦੇ ਅੰਦਰ ਲੱਗਿਆ ਹੋਇਆ, ਖੁਦ ਹੀ ਲਵਾਇਆ ਹੋਇਆ ਇਹਨਾਂ ਦਾ ਕੈਮਰਾ ਅੰਦਰ, ਉਹ ਸਾਹਮਣੇ ਕੈਮਰਾ ਲੱਗਿਆ ਹੋਇਆ ਇੱਥੇ। ਇਸ ਕੈਮਰੇ ਦਾ ਐਕਸੈਸ ਜਿਹੜਾ ਉਹ ਮਾਤਾ ਜੀ ਨੇ ਖੁਦ ਆਪਣੇ ਬੇਟੀ ਨੂੰ ਦਿੱਤਾ, ਇੱਥੇ ਆਈ ਨੂੰ, ਮਿਲਣ ਆਈ ਨੂੰ, ਵੀ ਪੁੱਤ ਮੈਨੂੰ ਬਹੁਤ ਜ਼ਿਆਦਾ ਕੁੱਟਮਾਰ ਹੁੰਦੀ ਹੈ, ਤੂੰ ਕੋਈ ਹੱਲ ਕਰ। ਫਿਰ ਉਹਨਾਂ ਨੇ ਸਾਡੇ ਪਹਿਲਾਂ ਉਹਨੇ ਪੰਦਰਾਂ ਦਿਨਾਂ ਤੋਂ ਸੰਪਰਕ ਕੀਤਾ ਆਪਣੇ ਰਿਸ਼ਤੇਦਾਰਾਂ ਨਾਲ, ਪਰ ਇਹਨਾਂ ਦੇ ਵਕੀਲ ਹੋਣ ਦੇ ਕਰਕੇ ਰਿਸ਼ਤੇਦਾਰ ਡਰਦਾ ਕੋਈ ਅੱਗੇ ਨਹੀਂ ਆਇਆ। ਫਿਰ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਕੱਲ ਰਾਤ। ਅੱਜ ਅਸੀਂ ਸਵੇਰੇ ਪ੍ਰਸ਼ਾਸਨ ਨਾਲ ਗੱਲ ਕੀਤੀ, ਮੌਕੇ ਤੇ ਡੀਐਸਪੀ ਸਾਹਿਬ ਪਹੁੰਚੇ ਨੇ, ਸਿਟੀ ਐਸਐਚਓ ਸਾਹਿਬ ਪਹੁੰਚੇ ਨੇ। ਸਾਡੀ ਪ੍ਰਸ਼ਾਸਨ ਨੇ, ਰੋਪੜ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਹੈਲਪ ਕੀਤੀ। ਮਤਲਬ ਸਾਡੇ ਨਾਲ ਅੱਜ ਪਹਿਲੀ ਵਾਰ ਇਸ ਤਰ੍ਹਾਂ ਦਾ ਹੋਇਆ ਸੀ, ਕਦੇ ਇਦਾਂ ਪੁਲਿਸ ਨੂੰ ਲੈ ਕੇ ਰੈਸਕਿਊ ਨਹੀਂ ਕੀਤਾ, ਪਰ ਅੱਜ ਸਾਨੂੰ ਫੀਲ ਹੋਇਆ ਵੀ ਰੋਪੜ ਪੁਲਿਸ ਨੇ, ਐਸਐਸਪੀ ਸਾਹਿਬ ਨੇ ਤੇ ਨਵ- ਅਹ ਨਵਨੀਤ ਮਾਹਲ ਜੀ ਜਿਹੜੇ ਐਸਪੀਡੀ ਸਾਹਿਬ ਨੇ, ਡੀਐਸਪੀ ਸਾਹਿਬ ਨੇ ਆ ਕੇ ਮੌਕੇ ਤੇ ਖੁਦ ਸਾਰਾ ਪੇਪਰ ਵਰਕ ਕਰਕੇ ਪ੍ਰੋਪਰਲੀ ਜੋ ਅੰਡਰ ਲਾਅ ਜੋ ਹੋਣਾ ਚਾਹੀਦਾ ਸੀਗਾ, ਅਸੀਂ ਹੁਣ ਮਾਤਾ ਜੀ ਨੂੰ ਇੱਥੋਂ ਰੈਸਕਿਊ ਕਰਕੇ ਲੈ ਕੇ ਜਾ ਰਹੇ ਹਾਂ। ਪਹਿਲਾਂ ਇਹਨਾਂ ਦੇ ਹਸਪੀਟਲ ਦੇ ਵਿੱਚ ਜਾ ਕੇ ਚੈੱਕਅਪ ਹੋਣਗੇ, ਜਿਹੜੇ ਇਹਨਾਂ ਦੇ ਥ੍ਰੈਟ ਹੋਈ ਹੋਈ ਹੈ, ਕੁੱਟਮਾਰ ਹੋਈ ਹੋਈ ਹੈ ਬਹੁਤ ਜ਼ਿਆਦਾ। ਤੁਸੀਂ ਥੋੜਾ ਜ਼ੂਮ ਇਨ ਕਰੋ ਇਹਦੇ ਤੇ, ਦੇਖੋ ਵੀ ਇੱਕ ਮਾਂ ਦੀ ਆਹ ਹਾਲਤ ਇੱਕ ਪੁੱਤ ਕਰ ਸਕਦਾ, ਆਪਾਂ ਯਕੀਨ ਨਹੀਂ ਕਰ ਸਕਦੇ ਅੱਜ ਦੇ ਸਮੇਂ 'ਚ। ਤੇ ਇਸ ਮਾਂ ਨੂੰ ਇੰਨਾ ਕੁ ਜ਼ਿਆਦਾ ਕੁੱਟਿਆ ਜਾ ਰਿਹਾ, ਇੰਨਾ ਕੁ ਜ਼ਿਆਦਾ ਕੁੱਟਿਆ ਜਾ ਰਿਹਾ ਵੀ ਇਸ ਮਾਂ ਨੇ ਵਿਚਾਰੀ ਨੇ ਕੀ ਵਿਗਾੜਿਆ। ਪੈਨਸ਼ਨ ਆਉਂਦੀ ਹੈ ਪੈਂਤੀ ਚਾਲੀ ਹਜ਼ਾਰ ਰੁਪਏ ਮਹੀਨੇ ਦੀ, ਉਹ ਵੀ ਲੈ ਰਿਹਾ ਉਹ। ਫਿਰ ਇਹਦੇ ਨਾਂ ਤੇ ਜ਼ਮੀਨ ਸੀ, ਕਾ ਪਲਾਟ ਸੀ, ਕੋਠੀ ਸੀ, ਉਹ ਵੀ ਸਾਰੀ ਆਪਣੇ ਨਾਂ ਕਰਵਾ ਲਈ ਆ। ਐਡਵੋਕੇਟ ਆ, ਫਾਦਰ ਸਾਹਿਬ ਵੀ ਇਹਨਾਂ ਦੇ ਇਸੇ ਤਰ੍ਹਾਂ ਚਲੇ ਗਏ ਕੋਵਿਡ ਦੇ ਦੌਰਾਨ।
ਚਾਰ ਦਿਨ ਪਹਿਲਾਂ ਆਪਣੀ ਬੇਟੀ ਨੂੰ ਮਿਲਦੇ ਆ ਉਹ, ਆਪਣੀ ਬੇਟੀ ਨੂੰ ਦੱਸਦੇ ਆ ਵੀ ਮੈਂ ਘਰੋਂ ਔਖਾ ਵਾਂ, ਮੇਰਾ ਬੇਟਾ ਮੈਨੂੰ ਪਰੇਸ਼ਾਨ ਕਰਦਾ, ਤੇਰੀ ਮੰਮੀ ਨੂੰ ਵੀ ਬਹੁਤ ਪਰੇਸ਼ਾਨ ਕਰਦਾ, ਵੀ ਮੈਂ ਐਸਡੀਐਮ ਸਾਹਿਬ ਦੇ ਰਿਪੋਰਟ ਉਹਦੀ ਕੰਪਲੇਂਟ ਦੇਣੀ ਆ।
ਹੂੰ ਹੂੰ
ਤੇ ਚਾਰਾਂ ਦਿਨਾਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ ਅਚਾਨਕ ਜੀ, ਉਹਨੂੰ ਹਾਰਟ ਅਟੈਕ ਆ ਗਿਆ ਕਹਿ ਕੇ।
ਜੀ ਹੂੰ
ਉਸ ਤੋਂ ਬਾਅਦ ਕੋਵਿਡ ਦੇ ਦੌਰਾਨ ਪੂਰਾ ਨਹੀਂ ਧਿਆਨ ਦਿੱਤਾ ਗਿਆ, ਮਤਲਬ ਫਟਾਫਟ ਕ੍ਰਿਮੇਸ਼ਨ ਕਰ ਦਿੱਤੀ ਗਈ। ਵਿਚਾਰੀ ਮਾਂ- ਭੈਣ ਕਹਿੰਦੀ ਅਸੀਂ ਕੁਝ ਨਹੀਂ ਕਰ ਸਕੇ। ਸਾਨੂੰ ਉਦੋਂ ਇੰਨਾ ਡਾਊਟ ਵੀ ਨਹੀਂ ਸੀਗਾ, ਪਰ ਹੁਣ ਕਹਿੰਦੇ ਜਦੋਂ ਅੱਜ ਤੋਂ ਵੀਹ ਕੁ ਦਿਨ ਪਹਿਲਾਂ ਵੀ ਸਾਨੂੰ ਗੋ- ਲੋਕਾਂ ਨੇ ਕੰਪਲੇਂਟ ਕੀਤੀ ਵੀ ਚੀਕਾਂ ਪੈਂਦੀਆਂ, ਮਾਂ ਨੂੰ ਤੁਹਾਡੀ ਨੂੰ ਕੁੱਟਿਆ ਮਾਰਿਆ ਜਾ ਰਿਹਾ। ਜਦੋਂ ਅਸੀਂ ਮਿਲਣ ਜਾਂਦੇ ਨੀਲ ਪਏ ਹੁੰਦੇ ਸੀ ਮਾਤਾ ਜੀ ਦੇ ਮੂੰਹ ਤੇ।
ਹੂੰ
ਤਾਂ ਫਿਰ ਮਾਤਾ ਜੀ ਨੇ ਪੁੱਛਿਆ ਅਸੀਂ ਆ ਕੇ, ਤੇ ਸਿਰ ਤੇ ਖੜ ਜਾਂਦੇ ਸੀ, ਇਕੱਲਿਆਂ ਨੂੰ ਗੱਲ ਵੀ ਨਹੀਂ ਕਰਨ ਦਿੰਦੇ ਸੀ, ਜਾਂ ਵਾਈਫ ਖੜੀ ਹੁੰਦੀ ਸੀ ਕੋਲੇ ਜਾਂ ਬੇਟਾ।
ਹੂੰ ਹੂੰ
ਤਾਂ ਇੱਕ ਦਿਨ ਮੌਕਾ ਮਿਲਿਆ ਉਹਨਾਂ ਨੂੰ ਪੰਜ ਮਿੰਟ ਇਕੱਲਿਆਂ ਨਾਲ ਗੱਲ ਕਰਨ ਦਾ, ਤੇ ਉਹਨਾਂ ਨੇ ਮਾਤਾ ਜੀ ਨੇ ਫਿਰ ਉਹਨਾਂ ਨੂੰ ਦੱਸੀ ਸਾਰੀ ਗੱਲ ਵੀ ਮੇਰੇ ਨਾਲ ਬਹੁਤ ਜ਼ਿਆਦਾ ਤਸ਼ੱਦਦ ਹੋ ਰਿਹਾ, ਮੈਨੂੰ ਕੁੱਟ ਰਹੇ ਆ, ਵੀ ਤੇਰੇ ਪਾਪਾ ਦਾ ਫੋਨ ਪਿਆ ਇੱਥੇ, ਵੀ ਉਹਦੇ ਵਿੱਚ ਤੂੰ ਦੇਖ ਵੀਡੀਓ ਐਕਸੈਸ ਲੈ ਲਾ।
ਹੂੰ ਹੂੰ
ਤੇ ਫਿਰ ਉਹਨਾਂ ਨੇ ਵੀਡੀਓ ਦਾ ਐਕਸੈਸ ਆ ਜਿਹੜਾ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਦਾ ਕੈਮਰਾ ਸੀ ਉਹਦੇ ਵਿੱਚੋਂ ਲੈ ਕੇ ਐਕਸੈਸ ਉਹਨੇ ਘਰੇ ਆਪਣੇ ਕੈਮਰਾ ਚਲਾ ਲਿਆ ਇਹ।
ਹੂੰ ਹੂੰ
ਤੇ ਜੋ ਇਹ ਕਰ ਰਹੇ ਸੀ ਪਿਛਲੇ ਇੱਕ ਮਹੀਨੇ ਤੋਂ ਵੀਹ ਦਿਨਾਂ ਤੋਂ ਕਰੀਬ ਉਹਦੇ ਕੋਲੇ ਸੀਗਾ, ਭੈਣ ਕੋਲੇ ਐਕਸੈਸ, ਉਹ ਸਾਰੀਆਂ ਰਿਕਾਰਡਿੰਗਾਂ ਦੇਖਦੀ ਰਹੀ ਵਿਚਾਰੀ।
ਕੁਦਰਤ ਬਹੁਤ ਬਲਵਾਨ ਨਹੀਂ ਹੈ, ਆਪਣੇ ਜਾਲ ਦੇ ਵਿੱਚ ਆਪ ਫਸੀ।
ਦੇਖੋ ਆਪ ਫਸੇ, ਕੈਮਰਾ ਖੁਦ ਲਵਾਇਆ।
ਹੂੰ
ਅੱਜ ਪ੍ਰਸ਼ਾਸਨ ਇੱਥੇ ਤੱਕ ਪਹੁੰਚ ਗਿਆ, ਅੱਜ ਉਹ ਭਗਵਾਨ ਇੱਥੇ ਤੱਕ ਪਹੁੰਚ ਗਿਆ।
ਹੂੰ
ਸੰਗਤ ਭਗਵਾਨ ਦਾ ਰੂਪ ਹੁੰਦੀ ਆ।
ਹੂੰ
ਅੱਜ ਪ੍ਰਸ਼ਾਸਨ ਨੇ ਰੱਬ ਵਾਂਗ ਖੜ ਕੇ ਅੱਜ ਇਹਨਾਂ ਦੇ ਨਾਲ, ਐਸਐਚਓ ਪਵਨ ਸਾਡੇ ਨਾਲ ਨੇ, ਡੀਐਸਪੀ ਸਾਹਿਬ ਸਾਡੇ ਨਾਲ ਨੇ।
ਹੂੰ ਹੂੰ
ਮਤਲਬ ਇਹ ਹੋਰ ਰੱਬ ਕੀ ਚਮਤਕਾਰ ਦਿਖਾ ਸਕਦਾ।
ਹੂੰ
ਕਲਯੁਗੀ ਪੁੱਤ ਨੂੰ ਬੰਦ ਕਮਰੇ ਦੇ ਵਿੱਚ ਕੁੱਟ ਰਿਹਾ, ਜਿਹਦੀ ਚੀਕ ਵੀ ਬਾਹਰ ਨਹੀਂ ਸੀ ਜਾਣ ਦਿੰਦਾ, ਪਰ ਉਹਦੀ ਚੰਘਿਆੜ ਐਡੀ ਦੂਰ ਤੱਕ ਚਲੇ ਗਈ। ਅਸੀਂ ਲੁਧਿਆਣੇ ਤੋਂ ਆ ਗਏ ਹਾਂ, ਚੰਡੀਗੜ੍ਹ ਤੱਕ ਤਾਰਾਂ ਖਿੱਲ ਗਈਆਂ, ਪੂਰਾ ਪ੍ਰਸ਼ਾਸਨ ਖੜਾ।
ਅਗਰ
ਅਸੀਂ ਦੁਨੀਆ ਚੰਦ ਤੇ ਪਹੁੰਚ ਗਈ ਆ।
ਹਾਂ
ਅਸੀਂ ਬੜੀਆਂ ਗੱਲਾਂ ਕਰਦੇ, ਸੈਟਲਾਈਟ ਭੇਜ ਰਹੇ ਹਾਂ, ਪਰ ਜ਼ਮੀਨ ਤੋਂ ਅਸੀਂ ਕਿਤੇ ਨਾ ਕਿਤੇ ਟੁੱਟਦੇ ਜਾ ਰਹੇ ਹਾਂ।
ਹੂੰ
ਸਾਡੀਆਂ ਜੜ੍ਹਾਂ ਮਜ਼ਬੂਤ ਹੋਣ ਦੀ ਬਜਾਏ ਖੋਖਲੀਆਂ ਹੁੰਦੀਆਂ ਜਾ ਰਹੀਆਂ।
ਹੂੰ
ਅੱਜ ਖੁਦ ਮਾਤਾ ਜੀ ਲੈਕਚਰਰ ਰਿਟਾਇਰ ਨੇ, ਤੇ ਇਹਨਾਂ ਦੇ ਹਸਬੈਂਡ ਸੀ ਜਿਹੜੇ ਹਰੀਚੰਦ ਅਹ, ਵਰਮਾ ਜੀ, ਐਡਵੋਕੇਟ, ਸੀਨੀਅਰ ਐਡਵੋਕੇਟ ਸੀ ਇਸ ਰੋਪੜ ਸ਼ਹਿਰ ਦੇ, ਮਹਾਨ ਹਸਤੀਆਂ 'ਚ ਉਹਨਾਂ ਦਾ ਨਾਮ ਸੀ।
ਜੀ ਹੂੰ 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 ਹੂੰ
ਫਿਰ ਇਹਨਾਂ ਦੇ ਬੇਟੇ ਆ ਜਿਹੜੇ ਮਾਤਾ ਜੀ ਜਿਹੜੇ ਕੁੱਟ ਰਹੇ ਆ, ਅੰਕੁਰ ਵਰਮਾ ਜੀ, ਉਹ ਵੀ ਖੁਦ ਐਡਵੋਕੇਟ ਨੇ।
ਹੂੰ ਹੂੰ
ਇਹਨਾਂ ਦੇ ਜਿਹੜੇ ਨੂੰਹ ਨੇ ਮਾਤਾ ਜੀ ਦੇ, ਸੁਧਾ ਵਰਮਾ, ਉਹ ਵੀ ਟੀਚਰ ਨੇ, ਪੜ੍ਹਾਉਂਦੇ ਨੇ।
ਹੂੰ
ਇਹਨਾਂ ਦੀ ਬੇਟੀ ਉਹ ਵੀ ਪ੍ਰੋਫੈਸਰ ਆ ਹਨਾ, ਮੰਨ ਲਓ ਦੀਪ ਸ਼ੇਖਾ ਜੀ।
ਹੂੰ ਹੂੰ
ਇਹਨਾਂ ਦੇ ਜਵਾਈ ਵੀ ਮੰਨ ਲਓ ਖਾਲਸਾ ਕਾਲਜ ਦੇ ਵਿੱਚ ਪੜ੍ਹਾਉਂਦੇ ਨੇ।
ਹੂੰ
ਮਤਲਬ ਇੰਨੀ ਵੈਲ ਐਜੂਕੇਟਡ ਫੈਮਿਲੀ, ਹਾਈ ਮਤਲਬ ਐਜੂਕੇਸ਼ਨ ਕਰਨ ਦੇ ਬਾਵਜੂਦ ਫਿਰ ਇਹ ਰੋਪੜ ਦਾ ਸਭ ਤੋਂ ਪੌਸ਼ ਏਰੀਆ ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਅਸੀਂ ਖੜੇ ਆ, ਤੇ ਏਡੀ ਵੱਡੀ ਕੋਠੀ, ਕਰੋੜਾਂ ਦੇ ਮਕਾਨ, ਮਤਲਬ ਇਹ ਕੀ ਨੇ?
ਹੂੰ
ਇੱਕ ਨਾਰਮਲ ਬੰਦੇ ਨੂੰ ਵੀ ਆਪਾਂ ਕਿਸੇ ਦੇ ਘਰ ਜਾ ਕੇ ਇਦਾਂ ਨਹੀਂ ਕਰ ਸਕਦੇ। ਅਸੀਂ ਤੁਸੀਂ ਸਾਡੀਆਂ ਵੀਡੀਓ ਦੇਖਦੇ ਆ, ਐਡਵੋਕੇਟ ਦੇ ਘਰ ਦੇ ਬਾਹਰ ਦੀ ਵੀ ਗੇੜੇ ਦੋ ਕੱਢ ਲਵੇ ਬੰਦਾ, ਐਡਵੋਕੇਟ ਆ, ਉਹ ਕੁਝ ਵੀ ਕਰ ਸਕਦਾ ਸੀ।
ਹੂੰ ਹੂੰ
ਇਹੀ ਡਰ ਦੀ ਇਹ ਮਾਂ ਵਿਚਾਰੀ ਇੰਨੇ ਸਾਲ ਚੁੱਪ ਸੀ ਇੰਨੇ ਟਾਈਮ ਤੋਂ, ਇਹੀ ਡਰਦੀ ਹੁਣ ਪਿਛਲੇ ਇੱਕ ਮਹੀਨੇ ਜਦੋਂ ਵੀਡੀਓ ਦੇਖਣ ਤੋਂ ਬਾਅਦ ਇਹਦੀ ਬੇਟੀ ਵੀ ਵਿਚਾਰੀ ਕਿਸੇ ਨਾ ਕਿਤੇ ਉਹਨੇ ਰਿਸ਼ਤੇਦਾਰਾਂ ਨੂੰ ਕਾਲ ਕੀਤੀ, ਮਾਮਾ ਜੀ ਡੈਥ ਹੋ ਚੁੱਕੀ ਇਹਨਾਂ ਦੇ ਬ੍ਰਦਰ ਦੀ, ਜੇ ਉਹ ਹੁੰਦੇ ਤਾਂ ਹਾਲਾਤ ਨਹੀਂ ਸੀ ਹੋਣੇ।
ਹੂੰ
ਉਹ ਕਹਿੰਦੇ ਵੀ ਉਹਨਾਂ ਦੀ ਵੀ ਡੈਥ ਹੋ ਗਈ।
ਹੂੰ
ਉਹ ਐਮਸੀ ਸੀਗੇ ਮੋਹਾਲੀ ਦੇ ਥ੍ਰੀ ਬੀ ਟੂ ਦੇ, ਮਰਵਾਹਾ ਸਾਹਿਬ, ਐਨ ਕੇ ਮਰਵਾਹਾ ਜੀ, ਇਹਨਾਂ ਦੇ ਬ੍ਰਦਰ, ਉਹ ਵੀ ਧੜਾਕ ਪੂਰੇ ਬੰਦੇ ਸੀ।
ਹੂੰ ਹੂੰ ਹੂੰ
ਪਰ ਅੱਜ ਇਸ ਮਾਂ ਨੇ ਜਿਹਨੇ ਪੁੱਤ ਪਾਲਿਆ, ਪੜ੍ਹਾਇਆ ਲਿਖਾਇਆ, ਉਹਨੂੰ ਐਡਵੋਕੇਟ ਬਣਾਇਆ, ਪੋਤਾ ਪਾਲਿਆ, ਉਹਨੂੰ ਵੀ ਪੜ੍ਹਾਇਆ, ਪੋਤਾ ਬੈਟ ਨਾਲ ਕੁੱਟ ਰਿਹਾ ਜੀ। ਪੋਤੇ ਦੀਆਂ ਵੀਡੀਓ ਆ।
ਦੀ ਵੀ ਵੀਡੀਓ।
ਆ ਦੇਖੋ, ਆਹ ਪੋਤੇ ਦੀ ਦੇਖੋ ਇੱਕ ਕਿੱਡੀ ਸ਼ਰਮਨਾਕ ਗੱਲ ਆ। ਆ ਰਾਤ ਦੀ ਇੱਕ ਵੀਡੀਓ ਆ, ਤੁਸੀਂ ਦੇਖੋਗੇ ਇਹਦੇ ਵਿੱਚ ਆ ਰਾਤ ਨੂੰ ਪੋਤਾ ਆਉਂਦਾ, ਲਾਈਟ ਬੰਦ ਆ, ਰਾਤ ਦੇ ਗਿਆਰਾਂ ਸਾਢੇ ਗਿਆਰਾਂ ਵੱਜੇ ਹੋਏ ਨੇ, ਉੱਨੀ ਨੌਂ ਦੀ ਇਹ ਤਸਵੀਰ ਆ। ਤੁਸੀਂ ਦੇਖੋਗੇ ਆ ਪੋਤੇ ਨੇ ਗਲਾਸ ਚੱਕਿਆ, ਆ ਪਾਣੀ ਦਾ ਗਲਾਸ ਉਹ ਡੋਲਤਾ ਬੈੱਡ ਦੇ ਉੱਪਰ, ਉਹਨੇ ਜੱਗ ਡੋਲਤਾ ਪੂਰਾ। ਹੁਣ ਜੱਗ ਪਾਣੀ ਦਾ ਡੋਲ ਕੇ ਉਹਦੇ ਹੱਥ ਮਾਰਿਆ ਉਹਨੇ ਉੱਪਰ ਬੈੱਡ ਦੇ। ਹੱਥ ਮਾਰਨ ਤੋਂ ਬਾਅਦ ਪੋਤਾ ਇਸ ਸਾਈਡ ਜਾ ਕੇ ਲਾਈਟ ਜਗਾਊਗਾ ਹੁਣ, ਔਰ ਇਹ ਪੂਰਾ ਉਹਨੇ ਗਿੱਲਾ ਕਰਤਾ ਬੈੱਡ ਨੂੰ। ਦੇਖੋ ਨਾਟਕ ਕਿੱਦਾਂ ਦਾ ਖੇਡ ਰਹੇ ਨੇ ਇਸ ਮਾਂ ਨਾਲ ਵਿਚਾਰੀ ਨਾਲ। ਹੁਣ ਜਾ ਕੇ ਉਹ ਦੱਸ ਰਿਹਾ ਅੰਦਰ ਬਾਥਰੂਮ ਦੇ ਵਿੱਚ ਆਪਦੇ ਪਾਪਾ ਨੂੰ ਵੀ ਪਾਪਾ ਦੇਖੋ ਨੇ ਬੈੱਡ ਤੇ ਪਿਸ਼ਾਬ ਕੀਤਾ ਪਿਆ। ਤੇ ਪਾਪੇ ਨੇ ਲਾਈਟ ਜਗਾਈ, ਲਾਈਟ ਜਗੀ, ਚਾਨਣ ਹੋਇਆ, ਹੱਥ ਲਾ ਕੇ ਦੇਖਦਾ, ਹਾਂ ਵੀ ਇਹ ਤਾਂ ਕਹਿੰਦਾ ਬਾਥਰੂਮ ਵਿੱਚ ਕੀਤਾ ਹੋਇਆ ਨੇ। ਅੰਦਰ ਜਾ ਕੇ ਆਪਣੀ ਮਾਂ ਨੂੰ ਘੂਰ ਰਿਹਾ। ਵਾਈਫ ਵੀ ਆ ਗਏ, ਇਹ ਵੀ ਆ ਕੇ ਦੇਖਣ ਲੱਗ ਗਏ ਵੀ ਅੱਛਾ ਬੈੱਡ ਤੇ ਬਾਥਰੂਮ। ਮੈਂ ਯਾਨੀ ਕਿ ਇਸ ਤਰੀਕੇ ਨਾਲ ਤੁਹਾਨੂੰ ਸਮਝਾਉਣਾ ਚਾਹੁੰਦਾ ਕਿਉਂਕਿ ਇਹਦੀ ਵੋਲੀਅਮ ਬੰਦ ਆ ਤੇ ਇਹਦੀ ਵੋਲੀਅਮ ਨਾ ਹੋਣ ਕਰਕੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਇਹ ਗੱਲ ਹੋਣ ਤੋਂ ਬਾਅਦ ਆ ਦੇਖੋ ਤੁਸੀਂ ਉਹਨੇ ਕਿੰਨੇ ਜ਼ਿਆਦਾ ਆਰਗੂਮੈਂਟ ਹੋ ਰਹੀ ਆ। ਪੋਤਾ ਵੀ ਇੱਥੇ ਖੜਾ ਆਰਗੂਮੈਂਟ ਕਰ ਰਿਹਾ ਵੀ ਤੁਸੀਂ ਵਿੱਚ ਕਰਤਾ ਬਾਥਰੂਮ, ਜੋ ਵੀ ਬੋਲਿਆ ਉਹ। ਉਸ ਤੋਂ ਬਾਅਦ ਜਿਹੜਾ ਉਹਨੇ ਕਰਨਾ ਪੁੱਤ ਨੇ, ਤੁਸੀਂ ਉਹ ਕਾਰਨਾਮਾ ਦੇਖਿਓ ਹੁਣ ਉਹਨੇ ਕਰਨਾ ਕੀ ਆ। ਇਹ ਆ ਲਿਆਇਆ ਜੀ ਉਹ ਚੱਕ ਕੇ ਗੁੱਸੇ 'ਚ, ਦੇਖੋ ਵੇਖੋ ਇਹ ਇੱਕ ਮਾਂ ਦੇ ਨਾਲ ਇੱਕ ਪੁੱਤ ਇਦਾਂ ਕਰ ਸਕਦਾ?
ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ, ਪੋਤੇ ਜ਼ਿਆਦਾ ਪਿਆਰੇ ਹੁੰਦੇ ਆ।
ਆ ਤੁਸੀਂ ਇੱਥੇ ਤਾਂ ਮੰਨ ਲਓ ਮੂਲ ਨਾਲ ਵਿਆਜ ਦੀ ਤੁਸੀਂ ਗੱਲ ਛੱਡੋ ਬਾਈ ਜੀ, ਇਹਨਾਂ ਨੇ ਤਾਂ ਮੰਨ ਲਓ ਘਰ ਦੇ ਮੰਨ ਲਓ ਖੁਦ ਹੀ ਮਾਂ ਨੂੰ ਖਾਣ ਲੱਗ ਗਿਆ ਜੀ। ਜਦੋਂ ਖੇਤ ਦੀ ਬਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਫਿਰ ਕਿੱਧਰ ਨੂੰ ਜਾਵੇ? ਮਾਂ ਬੱਚਿਆਂ ਵਰਗੀ ਐ। ਇਸ ਟਾਈਮ ਮਾਂ ਨੂੰ ਪੁੱਤ ਦੀ ਲੋੜ ਆ, ਪੋਤੇ ਦੀ ਲੋੜ ਆ। ਪੋਤੇ ਦੀ ਲੋਹੜੀ ਮਨਾਈ, ਸਿਹਰੇ ਮਾਂ ਨੇ ਕਿਵੇਂ ਬੰਨੇ ਹੋਣਗੇ, ਆਪਦੇ ਪੁੱਤ ਨੂੰ ਵਿਆਹਿਆ ਹੋਊ, ਪਾਣੀ ਵਾਰਨੇ ਕੀਤੇ ਹੋਣ, ਇਸ ਨੂੰਹ ਨੂੰ ਧੀ ਬਣਾ ਕੇ ਘਰੇ ਲਿਆਈ ਹੋਊ, ਉਹਨੂੰ ਪ੍ਰਾਪਰਟੀਆਂ ਦੇਤੀਆਂ ਜਿਉਂਦੇ ਜੀ, ਸਾਰਾ ਕੁਝ ਇਹਨਾਂ ਨੇ ਉਹਦੇ ਨਾਂ ਆਪਦੇ ਨਾਂ ਕਰਾ ਲਿਆ ਇਸ ਮਾਂ ਤੋਂ। ਤੇ ਤੁਸੀਂ ਅੱਜ ਯਕੀਨ ਕਰ ਸਕਦੇ ਹੋ ਕਿਸੇ ਦੇ ਕਹਿ ਕੇ ਆਪਾਂ ਗੱਲ ਕਰੀਏ? ਆ ਤੁਸੀਂ ਦੇਖੋ ਇੱਥੇ ਇੱਕ ਹੋਰ ਵੀਡੀਓ ਦੇ ਵਿੱਚ ਆ ਪੋਤਾ ਆਪਣੀ ਦਾਦੀ ਨੂੰ, ਆ ਪਹਿਲਾਂ ਤਾਂ ਤੁਸੀਂ ਦੇਖੋਗੇ ਉਹ ਖੜੇ ਆ ਮੁਲਾਜ਼ਮ, ਆ ਦੇਖੋ ਇਹ ਨੂੰਹ ਕੁੱਟ ਰਹੀ ਆ ਆਪਣੀ ਸੱਸ ਨੂੰ। ਦੇਖੋ
ਹੂੰ ਪਰਿਵਾਰ ਦੇ ਕਿਸੇ ਵੀ ਮੈਂਬਰ ਨੇ ਰਹਿਮ ਨਹੀਂ ਕੀਤਾ।
ਆ ਨੂੰਹ ਦੇਖੋ ਕਿਵੇਂ ਕੁੱਟ ਰਹੀ। ਮੈਂ ਕਹੀ ਜਾਂਦਾ ਜੀ ਜ਼ੁਲਮ ਦੀ ਇੰਤਹਾ ਹੋ ਗਈ। ਉਸ ਤੋਂ ਬਾਅਦ ਪੋਤਾ ਆਉਂਦਾ, ਤੁਸੀਂ ਦੇਖੋ ਪੋਤੇ ਨੇ ਆ ਕੇ ਕੀ ਕੀਤਾ। ਪੋਤਾ ਆ ਕੇ ਮਾਤਾ ਨੂੰ ਇੱਥੇ ਐਜ ਤੇ ਕਰਦਾ, ਬਿਲਕੁਲ ਬਿਲਕੁਲ ਐਜ ਤੇ ਕਰਕੇ, ਉਹ ਟੇਬਲ ਵੀ ਪਿੱਛੇ ਜਿਹੜਾ ਪਿਆ ਵਾ ਉਹ ਪਿਆ ਵਾ ਉਵੇਂ ਇਹ ਖਿੱਚ ਕੇ ਦੇਖੋ ਤੁਸੀਂ ਵੀ ਨੈਚੁਰਲ ਡੈਥ ਹੋਵੇ ਇਹਦੀ, ਵੀ ਇਹ ਡਿੱਗ ਪਵੇ ਥੱਲੇ, ਇਹਦੇ ਸਿਰ ਦੀ ਹੈਡ ਇੰਜਰੀ ਹੋ ਕੇ ਕੋਈ ਇਹ ਮਰ ਜਾਵੇ। ਪੋਤੇ ਨੇ ਬਿਲਕੁਲ ਐਜ ਤੇ ਕਰਕੇ ਹੁਣ ਇਹਨੂੰ ਭੱਜ ਜਾਣਾ ਛੱਡ ਕੇ, ਇਹ ਉਹ ਚਲਾ ਗਿਆ ਬਾਹਰ, ਆਹੀ ਡੋਰ ਖੋਲ ਕੇ ਪਿਛਲੀ, ਠੀਕ ਹੈ ਜੀ। ਇਹ।
ਹੁਣ ਮਾਤਾ ਡਿੱਗਦੀ ਕਿੱਦਾਂ, ਪਰ ਉਹ ਤਕੜੀ ਹੈ।
ਹੂੰ
ਮੈਂ ਕਹਿੰਦਾ ਪੁਰਾਣੀਆਂ ਖੁਰਾਕਾਂ ਖਾਧੀਆਂ ਪ੍ਰਿੰਸੀਪਲ ਮੈਡਮ ਦੀਆਂ ਵੀ ਜਿਹੜੀ ਉਹ ਜਿੰਦਾ ਵਾ, ਠੀਕ ਆ।
ਹੂੰ ਹੂੰ
ਆ ਡਿੱਗ ਪਈ ਥੱਲੇ। ਇਸ ਤੋਂ ਬਾਅਦ ਇੱਕ ਮਿੰਟ ਬਾਅਦ ਇਹਦਾ ਬੇਟਾ ਅ, ਪੋਤਾ ਆਉਂਦਾ ਬੈਟ ਲੈ ਕੇ।
ਹੂੰ
ਤੁਸੀਂ ਦੇਖੋ, ਰੂਮ ਚ ਐਡ ਹੁੰਦਾ, ਉਹ ਆ ਕੇ ਹਾਜ਼ਰ ਹੋ ਗਿਆ।
ਹੂੰ
ਆ ਬੈਟ ਉਹਦੇ ਹੱਥ 'ਚ ਆ, ਆ ਦੇਖੋ, ਆਹ ਮੂੰਹ ਤੇ ਮਾਰ ਰਿਹਾ ਬੈਟ ਉਹਦੇ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਆਪਦੇ ਬੈਟ ਨਾਲ ਮਾਰ ਕੇ ਜੋ ਵੀ ਕਰਨਾ ਕਰਿਆ ਗਿਆ, ਇੱਧਰ ਆ ਗਿਆ। ਉਸ ਤੋਂ ਸੌਰੀ, ਇੱਕ ਬੇਟਾ ਆਪਣੀ ਮਾਂ ਨਾਲ ਇਹ ਕਰਤੂਤ ਕਰ ਸਕਦਾ? ਕੀ ਇਹ ਸਾਡੇ ਸੱਭਿਅ ਸਮਾਜ ਦੀ ਨਿਸ਼ਾਨੀ ਹੈ? ਕੀ ਇਹ ਐਡਵੋਕੇਟ ਕਿਸੇ ਹੋਰ ਨੂੰ ਅ, ਇਨਸਾਫ ਦਵਾ ਸਕਦਾ?
ਇਨਸਾਫ ਦਵਾ ਸਕਦੇ ਨੇ?
ਕੀ ਇਹ ਇਨਸਾਫ ਦਾ ਮਸੀਹਾ ਹੋ ਸਕਦਾ ਇਹ ਜਾਂ ਘਟੀਆ ਬੰਦਾ?
ਹੂੰ
ਜਿਹੜੀ ਟੀਚਰ ਪੜ੍ਹਾਉਂਦੇ ਰਹੇ ਆ, ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਭੈ- ਇਸ ਮਾਂ ਨੇ ਬਣਾਈਆਂ ਹੋਣੀਆਂ। ਅੱਜ ਉਹਦੀ ਨੂੰਹ ਵੀ ਟੀਚਰ ਆ। ਉਹ ਕਿੰਨੀਆਂ ਜ਼ਿੰਦਗੀਆਂ, ਉਹ ਕਿੰਨੀਆਂ ਕੁ ਜ਼ਿੰਦਗੀਆਂ ਨੂੰ ਟੀਚਰ, ਇਹੋ ਜਿਹਾ ਟੀਚਰ ਕਿੱਦਾਂ ਦਾ ਹੋਊਗਾ, ਕਿੰਨੀਆਂ ਜ਼ਿੰਦਗੀਆਂ ਖਰਾਬ ਕਰੂਗਾ ਅੱਗੋਂ।
ਅੱਖਾਂ ਚ
ਤੁਸੀਂ ਦੇਖੋ ਕਿਵੇਂ ਆ ਫੇਰ ਆ ਗਿਆ ਪੋਤਾ। ਮਤਲਬ ਇੱਕ ਛੋਟਾ ਬੱਚਾ, ਉਹ ਨਾਬਾਲਗ ਆ ਬੱਚਾ ਨਾਲੇ, ਹਾਲਾਂਕਿ ਅਸੀਂ ਉਹਨੂੰ ਗੁ- ਗੁਨੇਗਾਰ ਨਹੀਂ ਕਹਿੰਦੇ, ਮਾਂ-ਬਾਪ ਗੁਨੇਗਾਰ ਨੇ।
ਹੂੰ ਹੂੰ ਸਿੱਖਿਆ ਸਿੱਖਿਆ।
ਬੱਚਾ ਜੋ ਦੇਖਦਾ ਉਹੀ ਕਰਦਾ, ਕੱਲ ਨੂੰ ਉਹਨੇ ਇਹਨਾਂ ਨਾਲ ਵੀ ਉਹੀ ਕੁਝ ਕਰਨਾ। ਇਹ ਉਹ ਕਹਿੰਦੇ ਨਾਈਆ ਬਾਲ ਕਿੱਡੇ ਕਿੱਡੇ, ਉਹ ਕਹਿੰਦੇ ਮੂਹਰੇ ਆਏ ਨੇ, ਇਹਨਾਂ ਦੇ ਨਾਲ ਹੋਣਾ ਇਹ।
ਡਿਪਟੀ ਸਾਹਿਬ, ਕੀ ਕਾਰਵਾਈ ਕਰ ਰਹੇ ਹੋ?
ਆ ਚੱਕੋ ਜੀ, ਆਹ ਤੁਹਾਨੂੰ ਚੱਕੋ।
ਚਲੋ ਮਾਤਾ ਜੀ, ਆਓ।
ਮਾਤਾ ਨੂੰ ਬੇਟਾ ਪਾਣੀ ਪਿਆ ਤਾਂ ਲੈ।
ਹਾਂ, ਨਹੀਂ ਕੋਈ ਨਾ, ਆਪ ਚੱਕੋ। ਇਹਨੇ ਕੰਬਲ ਚ ਪਾ ਲਓ, ਕੰਬਲ ਚ ਪਾ ਲਓ।
ਸਟ੍ਰੈਚਰ ਤੇ ਪਾ ਲਿਓ ਕੋਈ।
ਸਟ੍ਰੈਚਰ ਹੈਗੀ ਹੈ ਜੀ, ਬਸ ਇੱਥੋਂ ਇੱਕ ਵਾਰੀ ਲੈ ਕੇ ਜਾਣਾ ਔਖਾ ਥੋੜਾ ਜਿਹਾ ਇਹਨਾਂ ਨੂੰ। ਮਾਤਾ ਜੀ ਪੈ ਜਾਓ, ਪੈ ਜਾਓ ਮਾਂ, ਪੈ ਜਾਓ, ਪੈ ਜਾਓ ਮਾਂ ਬਣ ਕੇ ਪੈ ਜਾਓ।
ਪਾਸਾ ਲੈ ਲਓ, ਪਾਸਾ ਲੈ ਲਓ।
ਫਿਕਰ ਨਾ ਕਰੋ, ਤੁਹਾਡੇ ਪੁੱਤਰ ਆ ਗਏ ਅਸੀਂ, ਹਨਾ ਮਾਂ, ਫਿਕਰ ਨਹੀਂ ਕਰਨਾ।
ਉਧਰ ਮਾੜਾ ਚੱਕ ਲਓ।
ਮਾਂ ਇੱਧਰ ਨੂੰ ਪਾਸਾ ਲੈ ਜਾਓ।
ਬੇਟੇ, ਸਿਰ ਵੱਲ ਨੂੰ ਕਰਨਾ,
ਨਹੀਂ, ਮਾੜਾ ਜਿਹਾ, ਹਾਂ।
ਸਿਰ ਵੱਲ ਨੂੰ, ਸਿਰ ਵੱਲ ਨੂੰ।
ਹਾਂ, ਲੈ ਮਾਤਾ ਜੀ, ਉੱਥੇ ਖਿੱਚ ਲਓ ਮਾੜਾ ਜਿਹਾ। ਹਾਂ ਹਾਂ, ਮਾਤਾ ਜੀ ਖਿੱਚਦੇ ਨਹੀਂ, ਸਰਾਣਾ ਕੱਢ ਲਓ। ਹਾਂ, ਟਾਈਮ ਚੱਕ ਲਓ। ਤੁਸੀਂ ਫੜਿਓ, ਫੜਿਓ ਤੁਸੀਂ। ਫਿਕਰ ਆ ਮਾਂ, ਮਾਂ ਵਿੱਚ ਕਰ ਲਾ ਬਾਹਾਂ ਜੀ।
ਆ ਛੱਡੋ ਜੀ, ਕਰ ਲੈਣਗੇ, ਮੇਰੇ ਨਾਲ ਗੱਲ ਕਰੋ।
ਇੱਕ ਮਿੰਟ ਆ ਗਿਆ ਮੈਂ। ਆ ਚੱਕਿਓ ਮਾੜਾ ਜਿਹਾ, ਚੱਕੋ, ਆ ਲਿਆ ਜੀ।
ਇੱਕ ਮਿੰਟ।
ਜੀ ਸਰ, ਆ ਫੜਿਓ ਉਧਰ ਮਾਈਕ, ਆ ਫੜਿਓ ਵੀਰੇ, ਇੱਧਰ ਰੱਖਿਓ ਮਾਈਕ, ਦੋਨੋਂ ਤਿੰਨੇ ਮਾਈਕ ਫੜ ਲਓ। ਲਿਆਓ ਜੀ ਮਾਤਾ ਨੂੰ, ਲਿਆਓ ਮਾਂ, ਲਿਆਓ, ਆਓ ਐਂਬੂਲੈਂਸ ਪਾਓ। ਗੱਡੀ ਖੋਲੋ ਸ਼ਾਹ ਜੀ। ਭੈਣੇ ਤੂੰ ਨਾਲ ਹੀ ਬਹਿ ਜਾ, ਤੋਰ ਲੱਗ ਬੈਠੋ ਨਾਲ ਬੈਠੋ। ਸਾਰੇ ਮੈਂ ਤੈਨੂੰ ਦੇਖੋ, ਅੱਜ ਇਸ ਸੱਭਿਅ ਸਮਾਜ ਦੇ ਵਿੱਚ ਕੀ ਹੋ ਰਿਹਾ। ਅੱਜ ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ। ਪ੍ਰਸ਼ਾਸਨ ਨੇ ਵੀ ਅੱਜ ਸਾਨੂੰ ਯਕੀਨ ਦਿਵਾਇਆ ਵੀ ਅਸੀਂ ਪਰਚਾ ਦਰਜ ਕਰਕੇ ਇਸ ਬੰਦੇ ਨੂੰ ਇਸ ਬੰਦੇ ਨੂੰ ਅਸੀਂ ਸਜ਼ਾ ਦੇਵਾਂਗੇ।
ਕੀ ਇਸੇ ਕਰਕੇ ਜਦੋਂ ਘਰ ਦੇ ਵਿੱਚ ਪੁੱਤ ਜੰਮਦਾ
ਅਸੀਂ ਇਹਨਾਂ ਦੇ ਘਰ ਕਦੇ ਗਏ ਨਾ, ਨਾ ਹੀ ਇਹਨਾਂ ਦੇ।
ਨਹੀਂ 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 ਗਏ, ਮੈਂ ਤੁਹਾਨੂੰ ਦੱਸ ਰਿਹਾ ਜੀ, ਅਸੀਂ ਤਾਂ ਤੁਹਾਨੂੰ
ਨਹੀਂ ਜੀ, ਇਹਨਾਂ ਦੇ ਮਹੱਲੇ ਵਿੱਚੋਂ ਕੋਈ ਵੀ ਇਹਨਾਂ ਦੇ ਘਰ ਨਹੀਂ।
ਆਹ ਦੇਖੋ,
ਹਾਂਜੀ ਹਾਂਜੀ ਹਾਂਜੀ, ਬਹੂ ਕੁੱਟਦੀ।
ਆਹ ਦੇਖੋ, ਬਹੂ ਕੁੱਟ ਰਹੀ ਹੈ।
ਬਹੂ ਵੀ।
ਵਾਹਿਗੁਰੂ। ਹਾਂਜੀ, ਚੱਲਦੇ ਹਾਂ ਜੀ, ਚੱਲਦੇ ਹਾਂ। ਚਲੋ ਗੱਡੀ ਕੱਢੋ। ਤੇ ਅੱਜ ਇਸ ਸਮਾਜ ਦੇ ਵਿੱਚ ਜਿਹੜੀ ਤਸਵੀਰ ਸਾਹਮਣੇ ਆਈ ਆ, ਉਹਨਾਂ ਨੂੰ ਲੈ ਗਏ ਪੁਲਿਸ ਵਾਲੇ ਫੜ ਕੇ?
ਹਾਂਜੀ ਹਾਂਜੀ।
ਐਡਵੋਕੇਟ ਸਾਹਿਬ ਨੂੰ ਵੀ ਲੈ ਗਏ?
ਨਹੀਂ, ਉਹ ਲੈ ਕੇ ਨਹੀਂ ਗਏ, ਲੈ ਕੇ ਜਾਓਗੇ।
ਹਾਂ, ਉਹ ਲੈ ਲਿਆ ਉਹਨਾਂ ਦਾ, ਰੈਸਕਿਊ ਕਰ ਲਿਆ, ਡੱਬਾ ਲੈ ਲਿਆ, ਸਾਰਾ ਕੁਝ। ਇੱਕ ਵਾਰੀ ਆਪਾਂ ਉਹਨਾਂ ਨੂੰ ਮਿਲੀਏ ਯਾਰ ਮਾੜਾ ਜਿਹਾ।
ਐਮਐਲਏ ਸਾਹਿਬ ਨੂੰ ਮਿਲਣਾ ਆਪਾਂ ਉਹਨਾਂ ਨੇ।
ਕੋਈ ਨਾ ਜੀ, ਬਾਅਦ ਚ ਕਰਦੇ ਹਾਂ ਗੱਲ, ਦੋ ਮਿੰਟ ਰੁਕੋ ਵੀਰ ਬਣ ਕੇ। ਐਡਵੋਕੇਟ ਸਾਹਿਬ, ਸਰ ਤੁਹਾਨੂੰ ਮੈਂ ਬੇਨਤੀ ਕਰਦਾ ਸੀ, ਐਨਜੀਓ ਤੋਂ ਆਇਆ ਮਨੁੱਖਤਾ ਦੀ ਸੇਵਾ ਤੋਂ। ਸ਼ਾਇਦ ਤੁਹਾਡੇ ਦਿਮਾਗ 'ਚ ਹੋਵੇ ਵੀ ਸ਼ਾਇਦ ਅਸੀਂ ਉਦਾਂ ਹੀ ਕਰ ਰਹੇ ਹਾਂ। ਦੇਖੋ ਬੇਟਾ ਤੁਹਾਡਾ ਕਿੱਦਾਂ ਮਾਰ ਰਿਹਾ ਤੁਹਾਡੀ ਮਦਰ ਨੂੰ। ਇਹ ਆ ਦੇਖੋ ਕਿੱਦਾਂ ਮਾਰ ਰਿਹਾ, ਦੇਖੋ। ਕੀ ਤੁਹਾਨੂੰ ਇਸ ਗੱਲ ਦੀ ਸ਼ਰਮ ਹੈ ਵੀ ਤੁਸੀਂ ਆਪਣੀ ਮਾਂ ਨੂੰ ਕਿੱਦਾਂ ਕੁੱਟ ਰਹੇ ਹੋ? ਤੁਹਾਨੂੰ ਇਹਨਾਂ ਨੇ ਜੰਮਿਆ ਸੀ ਬਾਈ ਜੀ, ਇਹਨੇ ਇਹੋ ਜਿਹਾ ਕਿਹੜਾ ਗੁਨਾਹ ਕੀਤਾ ਮਾਂ ਨੇ?
ਬੰਦ ਕਰ ਦਿਓ ਪਹਿਲਾਂ ਪਲੀਜ਼।
ਨਹੀਂ ਪਲੀਜ਼ ਸਰ, ਨਹੀਂ ਨਹੀਂ ਪਲੀਜ਼ ਨਹੀਂ ਸਰ, ਇਸ ਗੱਲ ਦੀ ਕੋਈ ਮਾਫੀ ਹੋ ਸਕਦੀ ਆ?
ਮੈਂ ਮੈਂ ਮਾਫੀ ਮੰਗਦਾ ਹੱਥ ਜੋੜ ਕੇ ਮੈਂ
ਇਸ ਗੱਲ ਦੀ ਸਰ ਮਾਫੀ ਹੋ ਸਕਦੀ ਆ?
Please
ਨਹੀਂ, ਤੁਹਾਨੂੰ ਦੱਸੋ ਤੁਸੀਂ ਮੈਨੂੰ ਐਡਵੋਕੇਟ ਸਾਹਿਬ।
ਭਾਜੀ, ਮੈਂ ਤਾਂ ਆਪਣੀ ਮਾਤਾ ਜੀ ਦੀ ਸੇਵਾ ਕਰਨੀ ਹੈ, ਉਹਨਾਂ ਪਿਆਰ ਹੈ।
ਨਹੀਂ, ਆ ਇਸ ਤਰ੍ਹਾਂ ਦੀ ਸੇਵਾ,
ਮੈਂ ਭਾਜੀ ਜਾਨ ਦੇ ਕੇ ਸੇਵਾ ਕਰੂੰਗਾ ਉਹਨਾਂ ਦੀ, ਠੀਕ ਹੈ ਨਾ?
ਆਹ ਸੇਵਾ, ਆਹ ਸੇਵਾ
ਅੱਗੇ ਤੋਂ ਜੋ ਗਲਤੀਆਂ ਹੋਈਆਂ ਮੈਂ ਮਾਫੀ ਮੰਗਦਾ, ਮੈਂ ਅੱਗੇ ਤੋਂ ਜਾਨ ਜਾਨ ਦੇ ਕੇ ਸੇਵਾ ਕਰ ਜਾਨ ਦੇ ਕੇ ਸੇਵਾ ਕਰੂੰਗਾ।
ਨਹੀਂ, ਗਲਤੀ ਮੰਨਦੇ ਹੋ? ਗਲਤੀ ਮੰਨਦੇ ਹੋ ਆਪਣੀ? ਪਹਿਲਾਂ ਦੱਸੋ ਸਰ, ਤੁਸੀਂ ਗਲਤੀ ਮੰਨਦੇ ਹੋ?
ਮੈਂ ਸਾਰਾ ਜੀਵਨ ਆਪਣਾ ਇਹਨਾਂ ਦੀ ਸੇਵਾ 'ਤੇ ਲਾਊਂਗਾ, ਬਿਲਕੁਲ ਲਾਊਂ।
ਬਿਲਕੁਲ ਲਾਉਂਗੇ। ਤੁਹਾਡੇ ਫਾਦਰ ਸਾਹਿਬ ਕੋ ਕਿੱਡਾ ਨਾਮ ਸੀ ਹਰੀਚੰਦ ਵਰਮਾ ਜੀ ਦਾ ਯਾਰ। ਇਹ ਪਰਿਵਾਰ ਤੁਹਾਡਾ ਪੁੱਤ, ਤੁਹਾਡਾ ਪੁੱਤ ਕਿੰਨਾ ਕੁੱਟ ਰਿਹਾ ਦੇਖੋ।
ਮੈਂ ਦੇ ਦੇ ਮੈਂ ਦੇਣਾ ਨਹੀਂ ਜੀ ਦੇ ਸਕਦਾ ਆਪਣੇ ਮਾਂ ਬਾਪ ਦਾ, ਮੈਂ ਜੋ ਹੈਗਾ ਉਹਨਾਂ ਕਰਕੇ ਉਹਨਾਂ ਕਰਕੇ
ਨੌ ਮਹੀਨੇ ਉਹਨੂੰ ਤੁਹਾਨੂੰ ਪੇਟ 'ਚ ਰੱਖਿਆ ਬਾਈ, ਕਿੰਨਾ ਦਰਦ। ਇੱਕ ਉਂਗਲ ਤੋੜਦੀ ਨਾ ਆਪਾਂ ਕਿੰਨੀ ਪੇਨ ਹੁੰਦੀ ਹੈ, ਛਿਆਹਠ ਹੱਡੀਆਂ ਇੱਕੋ ਟਾਈਮ ਟੁੱਟਣ ਜਿੰਨੀ ਪੇਨ ਹੁੰਦੀ ਹੈ ਜਦੋਂ ਬੱਚੇ ਦਾ ਜਨਮ ਹੁੰਦਾ। ਤੁਸੀਂ ਅੱਜ ਉਹਦਾ ਕੀ ਦਿੱਤਾ, ਸਿਲਾ ਕੀ ਦਿੱਤਾ?
ਬਿਲਕੁਲ ਭਾਜੀ, ਮੈਂ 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 ਸਭ ਸਮਝਦਾ ਜੀ, ਠੀਕ ਹੈ। ਮੈਂ ਪੂਰਾ ਉਹ ਕਰੂੰਗਾ ਜੀ ਅੱਗੇ ਤੋਂ, ਠੀਕ ਹੈ ਨਾ?
ਨਹੀਂ ਸਰ, ਅੱਗੋਂ ਤੋਂ ਮੌਕਾ
ਸਾਰਾ ਇਹਨਾਂ ਦੀ ਸੇਵਾ 'ਚ ਪ੍ਰਾਸ਼ਚਿਤ ਲਾਊਂਗਾ ਜੀ ਆਪਣਾ ਜੀਵਨ, ਮੈਂ ਇੰਨਾ ਵਾਅਦਾ ਕਰਦਾ ਜੀ ਸਾਰਿਆਂ ਨਾਲ।
ਕੀ ਪ੍ਰਾਸ਼ਚਿਤ ਕਰੋਗੇ
ਮੈਂ ਆਪਣੀ ਮਾਂ ਦੀ ਸੇਵਾ ਕਰੂੰਗਾ ਜੀ, ਜਿੱਥੋਂ ਇਲਾਜ ਹੋ ਕੇ ਮਾਤਾ
ਸਰ? ਤੁਹਾਨੂੰ ਲੱਗਦਾ ਮਾਂ ਤੁਹਾਡੇ ਕੋਲੇ ਆ ਕੇ ਰਹੂਗੀ ਹੁਣ? ਤੁਹਾਨੂੰ ਲੱਗਦਾ ਵੀ ਤੁਹਾਡੀ ਮਾਂ ਤੁਹਾਨੂੰ ਮਾਫ ਕਰ ਦਊਗੀ?
ਜੀ। ਮੇਰੀ ਤਾਂ ਇਹੀ ਉਹ ਹੈ ਜੀ, ਠੀਕ ਹੈ ਨਾ?
ਤੁਸੀਂ ਪ੍ਰਾਪਰਟੀ ਪਿੱਛੇ ਹੀ ਸਾਰਾ ਕੁਝ ਕਰ ਲਿਆ, ਫਿਰ ਮਾਂ ਦੀ ਕੋਠੀ ਲੈ ਲਈ, ਦੋਨੇ ਪਲਾਟ ਆਪਦੇ ਨਾਂ ਕਰਾ ਲਏ।
ਪਰਮਾਤਮਾ ਨਹੀਂ ਭਾਜੀ, ਮੈਂ ਪ੍ਰਾਪਰਟੀ ਤੇ
ਜਦੋਂ ਮਾਂ ਜਿਉਂਦੀ ਬੈਠੀ ਸੀ ਤੁਹਾਨੂੰ ਮਿਲਣਾ ਸੀ, ਤੁਸੀਂ ਕਾਹਲੀ ਕਾਹਤੋਂ ਕੀਤੀ ਇਹ?
ਮੈਂ ਕੁਛ ਨਹੀਂ ਨਹੀਂ ਭਾਜੀ, ਕੁਛ ਕੁਛ ਨਹੀਂ ਜੀ ਕੀਤਾ ਹੈਗਾ, ਸਭ ਕੁਛ ਇਹਨਾਂ ਦਾ ਸਭ ਸਭ ਕੁਛ ਇਹਨਾਂ ਦਾ ਹੀ ਹੈ ਜੀ, ਮਾਤਾ ਜੀ ਦਾ ਹੀ ਹੈ।
ਨਹੀਂ, ਪ੍ਰਾਪਰਟੀਆਂ ਚੇਂਜ ਹੋਈਆਂ ਤੁਹਾਡੀਆਂ, ਅਸੀਂ ਪੇਪਰ ਦੇਖਿਆ ਸਾਰੇ।
ਸਾਨੂੰ ਸਾਡਾ ਸਾਡਾ ਕੁਛ ਨਹੀਂ ਹੈਗਾ
ਨਹੀਂ ਸਰ, ਤੁਸੀਂ ਇੰਨਾ ਕਾਹਤੋਂ ਮੰਨ ਲਓ ਇੰਨੇ ਲਾਲਚੀ ਕਿਵੇਂ ਹੋ ਗਏ ਤੁਸੀਂ?
ਭਾਜੀ, ਕੋਈ ਲਾਲਚ ਨਹੀਂ ਹੋਇਆ ਜੀ, ਠੀਕ ਹੈ ਜੀ। ਇਹਨਾਂ ਤੇ ਹੀ ਲੱਗੇ ਹੋਏ ਜੀ, ਇਹਨਾਂ ਇਹਨਾਂ ਤੇ ਹੀ ਲੱਗੇ ਹੋਏ ਜੀ ਅਸੀਂ।
ਨਹੀਂ ਐਡਵੋਕੇਟ ਸਾਹਿਬ, ਬਹੁਤ ਦੁੱਖ ਲੱਗਿਆ ਅੱਜ, ਯਕੀਨ ਮੰਨੋ ਐਡਵੋਕੇਟ ਸਾਹਿਬ, ਅੱਜ ਹਰੀਚੰਦ ਵਰਮਾ ਜੀ ਦਾ ਜਿਹੜਾ ਪਰਿਵਾਰ ਆ, ਪਿੱਛੇ ਨੂੰ ਹੋ ਜਾਓ ਵੀਰ ਜੀ ਥੋੜਾ ਜਿਹਾ। ਤੇ ਇਹ ਕੀ ਇਹ ਹਰੀਚੰਦ ਵਰਮਾ ਜੀ ਨੂੰ ਤੁਸੀਂ ਇੱਥੇ ਅੱਜ ਇੱਕ ਫੋਟੋ ਸਥਾਪਿਤ ਕਰਕੇ ਇਹੀ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦੇ ਹੋ? ਉਹਨਾਂ ਦੀ ਧਰਮ ਪਤਨੀ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਤੁਸੀਂ ਦੇਖੋ ਕਿੱਡੀਆਂ ਕਿੱਡੀਆਂ ਤਸਵੀਰਾਂ, ਕਿੱਡੇ ਕਿੱਡੇ ਮਿਨਿਸਟਰਾਂ ਵੱਲੋਂ ਤੁਹਾਨੂੰ ਮਤਲਬ ਸਨਮਾਨਿਤ ਕੀਤਾ ਜਾ ਰਿਹਾ।
ਬੰਦ ਕਰ ਦਿਓ,
ਆ ਦੇਖੋ ਕਿੱਥੇ ਕਿੱਥੇ ਸਨਮਾਨਿਤ ਕੀਤਾ ਜਾ ਰਿਹਾ ਜੀ। ਰਹਿਮਤ ਹਾਂਜੀ
ਬਲਕਿ ਉਹਨਾਂ ਕੰਨੀ ਤੋਂ ਵੀ ਲਾਹਨਤਾਂ ਪਾਈ ਜਾ ਰਹੀ ਇਹ ਮੰਤਰੀਆਂ ਕੰਨੀ ਤੋਂ ਵੀ ਇਹਨਾਂ ਨੂੰ ਲਾਹਨਤਾਂ ਪਾਈ ਜਾ ਰਹੀ ਹੈ ਜੀ, ਪਤਾ ਹੋਣਾ ਚਾਹੀਦਾ।
ਕੀ ਉੱਥੇ ਰਹੋ ਥੋੜਾ।
ਇਹਨੂੰ ਬੰਦ ਕਰ
ਹਾਂਜੀ, ਆ ਬੇਟਾ ਤੂੰ ਉਰੇ ਆ ਪੁੱਤ ਕ੍ਰਿਸ਼, ਤੂੰ ਪੁੱਤ ਆਪਣੀ ਦਾਦੀ ਨੂੰ ਕੁੱਟ ਰਿਹਾ ਯਾਰ।
ਮੈਂ ਨਹੀਂ ਨਹੀਂ
ਪੁੱਤ ਆ ਰਹੀ ਤੇਰੀ ਵੀਡੀਓ ਪੁੱਤ ਆ ਰਹੀ।
ਇਹ ਤਾਂ ਇੱਧਰ ਛੱਡਣ ਆਇਆ ਹੁਣ।
ਮੈਂ ਤਾਂ ਦੇਖੋ, ਮੈਂ ਤਾਂ ਪੂਰੀ ਸਿਹਤ ਦਵਾਈਆਂ।
ਨਹੀਂ ਨਹੀਂ, ਪਲੀਜ਼ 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 ਪਲੀਜ਼, ਦੇਖੋ ਮੇਰੀ ਗੱਲ ਸੁਣੋ। ਦੇਖੋ ਇੱਕ ਝੂਠ ਦਾ ਅਹ, ਉਹ ਹੁੰਦਾ ਆ, ਤੂੰ ਹੀ ਹੈ ਨਾ, ਸ਼ਾਇਦ ਤੁਹਾਨੂੰ ਵੀ ਨਹੀਂ ਪਤਾ। ਆ ਤੁਹਾਨੂੰ ਇੱਕ ਤੁਹਾਡੇ ਬੇਟੇ ਦੀ ਕਰਤੂਤ ਦਿਖਾਉਣਾ ਮੈਂ। ਦੇਖੋ ਇਹਨੇ ਪਾਣੀ ਦਾ ਜੱਗ ਚੱਕਿਆ, ਇਹ ਚੱਕ ਕੇ ਇਹਨੇ ਆ ਬੈੱਡ ਦੇ ਉੱਪਰ ਡੋਲਤਾ। ਤੁਸੀਂ ਕਿੱਥੇ ਸੀ ਉਸ ਟਾਈਮ ਪਤਾ? ਇੱਕ ਮਿੰਟ ਵੇਟ ਕਰੋ। ਦੇਖੋ ਇਹਨੇ ਬੈੱਡ ਗਿੱਲਾ ਕਰਤਾ। ਇਸ ਤਰ੍ਹਾਂ ਦੀ ਸੋਚ ਬੱਚੇ ਦੀ ਬਣ ਗਈ ਅੱਜ। ਤੁਹਾਡੇ ਨਾਲ ਕੀ ਬਣੂ, ਤੁਹਾਡਾ ਕੀ ਕਰੂ ਪਤਾ ਹੈ?
ਬੰਦ ਕਰ ਦਿਓ।
ਤੁਹਾਡੇ ਨਾਲ ਕੀ ਕਰਨਾ ਉਹਨੇ? ਆ ਦੇਖੋ ਤੁਸੀਂ, ਤੁਹਾਨੂੰ ਦੱਸ ਰਿਹਾ ਵਾਸ਼ਰੂਮ 'ਚ ਖੜਿਆਂ ਨੂੰ ਵੀ ਪਾਪਾ ਦੇਖੋ ਇੱਥੇ ਦਾਦੀ ਨੇ ਮੂਤਿਆ ਪਿਆ ਵਾ। ਤੁਸੀਂ ਆਏ, ਆ ਕੇ ਲਾਈਟ ਜਗਾਈ, ਹੱਥ ਲਾ ਕੇ ਦੇਖਿਆ, ਹਾਂ ਵੀ ਵਾਕਿਆ ਯਾਰ ਇਹ ਤਾਂ ਤੂੰ ਪਿਸ਼ਾਬ ਕਰਤਾ ਦਾਦੀ ਨੇ। ਉਸ ਤੋਂ ਬਾਅਦ ਇਹਦੀ ਮੰਮੀ ਆਉਂਦੇ ਆ। ਆ ਦੇਖੋ ਇਹ ਆਰਗੂਮੈਂਟ ਕਰ ਰਿਹਾ, ਕੀ ਕਰ ਰਿਹਾ, ਤੁਸੀਂ ਸੁਣ ਰਹੇ ਸੀ ਉਸ ਟਾਈਮ, ਤੁਹਾਨੂੰ ਪਤਾ ਆ ਗਿਆ। ਤੁਹਾਡੇ ਤੁਹਾਡੀ ਤਸਵੀਰ ਹੈ ਭੈਣ ਜੀ, ਇਹੀ ਕੱਪੜੇ ਪਾਏ ਹੋਏ ਨੇ ਜਿਹੜੇ ਅੱਜ ਪਾਏ ਹੋਏ ਨੇ ਤੁਹਾਡੇ, ਸੇਮ ਡਰੈਸ ਦੇ ਵਿੱਚ ਤੁਸੀਂ ਤੁਸੀਂ ਦੇਖੋ।
ਕੋਈ ਨਹੀਂ, ਜੇ ਗਿੱਲੀ ਕਰਤੀ ਫਿਰ ਮੈਂ ਚੇਂਜ ਕਰਤੀ ਹੁਣ ਚੱਦਰ।
ਹਾਂ ਦੇਖੋ ਇੱਕ ਮਿੰਟ ਦੇਖੋ, ਕੋਈ ਗੱਲ ਨਹੀਂ, ਤੁਸੀਂ ਦੇਖੋ ਮੇਰੀ ਭੈਣ ਬਣ ਕੇ ਪਲੀਜ਼ ਦੇਖੋ, ਪਿੱਛੇ
ਹਾਂਜੀ,
ਭਾਜੀ ਬੰਦ ਬੰਦ ਕਰ ਦਿਓ,
ਰਹੋ ਕਾਕਾ ਥੋੜਾ ਜਿਹਾ, ਤੁਸੀਂ ਪਲੀਜ਼ ਪਿੱਛੇ ਰਹੋ। ਆ ਦੇਖੋ ਇੱਧਰ- ਇੱਕ ਮਿੰਟ ਦੇਖੋ ਤੁਸੀਂ ਕੀ ਕਹਿ ਰਹੇ ਹੋ ਮਾਤਾ ਨੂੰ ਆਪਣੀ ਨੂੰ ਵਾਸ਼ਰੂਮ 'ਚ ਬੈਠਿਆਂ ਨੂੰ। ਉਸ ਤੋਂ ਬਾਅਦ ਇਹ ਆ ਲਓ, ਆ ਦੇਖੋ ਇੱਕ ਮਿੰਟ ਅਹ ਪਿੱਛੇ ਨੂੰ ਕਰ ਲਓ ਪੁੱਤ, ਪਲੀਜ਼ ਪਿੱਛੇ ਨੂੰ ਹੋ ਜਾਓ।
ਬੰਦ ਕਰ ਦਿਓ
ਆ ਦੇਖੋ ਤੁਸੀਂ ਮਾੜਾ ਜਿਹਾ ਪਿੱਛੇ ਨੂੰ ਹੋ ਜਾਓ ਵੀਰੇ, ਪਲੀਜ਼ ਪਲੀਜ਼ ਪਿੱਛੇ ਨੂੰ ਹੋ ਜਾਓ। ਇਹ ਆ ਦੇਖੋ, ਆ ਤੁਸੀਂ ਲੈ ਆਏ ਅੰਦਰ ਵਾਸ਼ਰੂਮ ਚੋਂ ਉਹਨੂੰ, ਵਾਸ਼ਰੂਮ ਤੋਂ ਲਿਆ ਕੇ ਤੁਸੀਂ ਆ ਕੀਤਾ ਉਹਦੇ ਨਾਲ ਫਿਰ। ਹਾਂ ਪੁੱਤ,
ਚਲੋ ਬੰਦ ਕਰ ਦੋ ਹੁਣ ਤੁਸੀਂ।
ਭਾਜੀ। ਮੈਂ ਮੈਂ
ਇਹ ਕੀ ਹੈ ਪੁੱਤ, ਤੂੰ ਦੱਸ। ਕ੍ਰਿਸ਼, ਕ੍ਰਿਸ਼ ਪੁੱਤਰਾਂ ਨਾਲ ਕ੍ਰਿਸ਼, ਕ੍ਰਿਸ਼ ਕੀ ਹੈ ਪੁੱਤ? ਇਹ ਦਾਦੀ ਨਾਲ ਤੂੰ ਕਾਹਤੋਂ ਕੀਤਾ ਐਂ? ਪਾਣੀ ਡੋਲ ਕੇ ਪਾਪਾ ਤੋਂ ਕਟਾਇਆ ਕਾਹਤੋਂ ਦਾਦੀ ਨੂੰ ਤੂੰ?
ਨਹੀਂ, ਪਾਣੀ ਡੋਲੇ ਬਾਅਦ ਤੁਹਾਨੂੰ ਨਹੀਂ ਕਟਾਇਆ ਮੈਂ।
ਪੁੱਤ ਪਾਣੀ ਡੋਲਿਆ, ਫਿਰ ਤੂੰ ਪਾਪਾ ਨੂੰ ਦੱਸਿਆ ਵੀ ਆ ਦੇਖੋ ਇਹਨੇ ਵਿੱਚ ਉੱਤੇ ਵਾਸ਼ਰੂਮ ਕੀਤਾ, ਫਿਰ ਪਾਪਾ ਨੇ ਉਹਨੂੰ ਕੱਢ ਕੇ ਕੁੱਟਿਆ ਇਸ ਗੱਲ ਲਈ ਵੀ ਤੂੰ ਉੱਤੇ ਵਾਸ਼ਰੂਮ ਕੀਤਾ ਹੈ।
ਨਹੀਂ, ਉਹ ਇਹ ਰਾਤ ਦੀ ਗੱਲ ਹੈ ਵੀ ਰਾਤ ਨੂੰ ਸੌਂਦੇ ਨਹੀਂ ਸੀਗੇ।
ਹਾਂ ਫਿਰ ਕੁੱਟਣਾ ਪੁੱਤ।
ਹੂੰ, ਕੁੱਟਣਾ।
ਪੁੱਤ ਤੂੰ ਪਾਪਾ ਨਾਲ ਐਂ ਕਰੇਂਗਾ, ਤੇਰੇ ਨਾਲ ਪਾਪਾ ਨਾਲ ਬੱਚੇ ਤੇਰੇ ਐਂ ਕਰਨਗੇ। ਕ੍ਰਿਸ਼, ਕ੍ਰਿਸ਼ਵ ਕਿਹੜੀ ਕਲਾਸ ਚ ਆ ਤੂੰ? ਪਲੱਸ ਵਨ ਚ। ਕ੍ਰਿਸ਼ਵ ਦੀ ਪਲੀਜ਼, ਕ੍ਰਿਸ਼ਵ ਦੀ ਵੀਡੀਓ ਨਾ ਆਵੇ ਵਿੱਚ।
ਸਾਹਿਬ, ਕਚਹਿਰੀ ਚੋਂ ਤੋਂ ਸ਼ਾਇਦ ਤੁਹਾਨੂੰ ਮੈਨੂੰ ਲੱਗਦਾ।
ਦੇਖੋ।
ਤਾਂ ਬਿਲਕੁਲ ਜਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ, ਕੀ ਐਗਜ਼ਾਮਪਲ ਸੈੱਟ ਕੀਤੀ ਜਾ ਰਹੀ ਸੀ, ਕੀ ਅਸੀਂ ਆਪਣੇ ਬੱਚਿਆਂ ਨੂੰ ਕਿਹੜੀ ਸਿੱਖਿਆ ਦੇ ਰਹੇ ਹਾਂ, ਕਿੱਥੇ ਮੇਰਾ ਸਮਾਜ ਖੜਾ ਹੋ ਗਿਆ, ਕਿੱਥੇ ਪੁੱਤ ਆ ਗਏ। ਜਦੋਂ ਘਰ ਦੇ ਵਿੱਚ ਪੁੱਤ ਪੈਦਾ ਹੁੰਦਾ ਸੀ ਤਾਂ ਉਹ ਲਾਡ ਖੁਸ਼ੀਆਂ ਮਨਾਈਆਂ ਜਾਂਦੀਆਂ, ਪਰ ਜਦੋਂ ਧੀ ਜੰਮਦੀ ਆ ਤਾਂ ਬਹੁਤ ਸਾਰੀਆਂ ਉਦਾਸੀਆਂ ਛਾ ਜਾਂਦੀਆਂ, ਪਰ ਉਸ ਧੀ ਨੇ ਆਪਣੀ ਮਾਂ ਦੀ ਜਾਨ ਬਚਾਈ ਆ। ਪਰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮਨੁੱਖਤਾ ਦੀ ਸੇਵਾ ਦਾ। ਡੇਲੀ ਪੋਸਟ ਪੰਜਾਬੀ ਦੀ ਟੀਮ ਖਾਸ ਤੌਰ ਤੇ ਧੰਨਵਾਦ ਕਰਦੀ ਹੈ, ਕਿਉਂਕਿ ਸਵੇਰ ਤੋਂ ਇੱਕ ਲੱਤ ਤੇ ਖੜੇ ਹੋ ਕੇ ਇਸ ਇਨਸਾਨ ਨੇ ਇਸ ਮਾਂ ਦੀ ਜ਼ਿੰਦਗੀ ਬਚਾਈ ਹੈ। ਹਾਲਾਂਕਿ ਬਹੁਤ ਸਾਰੀਆਂ ਮਾਵਾਂ ਹੋਣਗੀਆਂ।
ਹਰ ਬੰਦੇ ਨੂੰ ਰਿਸਪੌਂਡ ਕਰਦੇ, ਸਾਰੀ ਸਮਾਜ ਇਦਾਂ ਦਾ ਨਹੀਂ, ਸਾਰੀ ਸੁਸਾਇਟੀ ਇਦਾਂ ਦੀ ਨਹੀਂ, ਪਰ ਕੋਈ ਇੱਕ ਅੱਧਾ ਇਦਾਂ ਦਾ ਹੁੰਦਾ ਜਿਹੜਾ ਸਾਰਿਆਂ ਦੇ ਮੱਥੇ ਤੇ ਦਾਗ ਲਵਾ ਦਿੰਦਾ। ਅੱਜ ਇਸ ਘਰ ਦੇ ਵਿੱਚ ਆ ਕੋਰਟ ਕੇਸ ਪਏ ਨੇ, ਆ ਤਰੀਕਾ ਪਈਆਂ ਫਾਈਲਾਂ ਕਿੰਨੀਆਂ ਕਿੰਨੇ, ਪੂਰਾ ਇੱਥੇ ਸੰਵਿਧਾਨ ਪਿਆ ਵਾ, ਦੇਖੋ ਪੂਰਾ ਸੰਵਿਧਾਨ ਪਿਆ ਵਾ ਇੱਥੇ ਇੱਥੇ ਪੂਰੇ ਵੱਡੇ ਵੱਡੇ ਮੰਤਰੀਆਂ ਦੇ ਨਾਲ ਫੋਟੋ। ਸਾਰਿਆਂ ਦਾ ਜਿਨ੍ਹਾਂ ਨੂੰ ਤੁਸੀਂ ਸਾਥ ਦਿੱਤਾ, ਸਰਪੰਚ ਸਾਹਿਬ ਸਾਰਿਆਂ ਨੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀਰੇ।
ਵੀਰ, ਜਿਹੜੇ ਆਪਣੇ ਬਿਆਨ ਆ ਦੁਬਾਰੇ ਦੁਬਾਰੇ ਤਾਂ ਨਹੀਂ ਦੇਣੇ?
ਇੱਕ ਮਿੰਟ ਕਰਦੇ ਆਂ ਗੱਲ, ਲਾਈਵ ਚੱਲ ਰਿਹਾ। ਇੱਕ ਸ਼ੁਕਲਾ ਬਾਈ ਜੀ ਦਾ ਧੰਨਵਾਦ, ਸਵੇਰ ਦੇ ਸਾਡੇ ਨਾਲ ਨੇ ਸਰਪੰਚ ਸਾਹਿਬ ਹੁਣੀ, ਵੀਰੇ ਹੁਣੀ, ਸਰਬੱਤ ਆਪਣੇ ਅਹ ਸਰਬੱਤ ਦਾ ਭਲਾ ਕੁਦਰਤ ਦੇ ਸਭ ਬੰਦੇ ਐਸੋਸੀਏਸ਼ਨ ਤੋਂ। ਵਾਹਿਗੁਰੂ ਜੀ ਕਾ ਖਾਲਸਾ।
ਭਾਜੀ।